ਜੀ ਮੇਰਾ ਮਾਮੀ ਦਾ ਮੁੰਡਾ ਸੀਗਾ ਜੀ ਕੱਲਾ ਕੱਲਾ ਸੀਗਾ ਜੀ ਕਦੋਂ ਵੇਚ ਤੇ ਇਹ ਜਿੰਨਾ ਮਹੀਨਾ ਕਿ ਹੋਇਆ ਗਿਆ ਨੂੰ ਤੇ ਮਤਲਬ ਇਹਨਾਂ ਨੂੰ ਵੀ ਬਾਅਦ ਚ ਪਤਾ ਲੱਗਾ ਜਦੋਂ ਤਰ੍ਹਾਂ ਫੋਨ ਆਇਆ ਵੀ ਇਦਾਂ ਕਰਕੇ ਨੁਕਸਾਨ ਹੋ ਗਿਆ ਤੁਹਾਡੇ ਮੁੰਡੇ ਦਾ ਵੀ ਆਪੇ ਮਤਲਬ ਇਹਨਾਂ ਫਾਹੂ ਲੈ ਲਿਆ ਹੈਗਾ ਪਰ ਇਦਾਂ ਲੱਗਦਾ ਨਹੀਂ ਹੈਗਾ ਵੀ ਫਾਹ ਲੈ ਸਕਦਾ ਮੁੰਡਾ ਉਹ ਕਰੋ ਗਿਆ ਸੀ ਆਪਣੇ ਮਾਪਿਆਂ ਦੇ ਰੀਝਾਂ ਪੂਨੀਆਂ ਕਰਨ ਵਾਸਤੇ ਆਪਣੀਆਂ ਹਨ ਆਨ ਆਪੇ ਵਿਖ ਬਣਾਉਣ ਵਾਸਤੇ ਗਿਆ ਸੀਗਾ ਕਰਜ਼ਾ ਗੋੜਾ ਚੱਕ ਕੇ ਵਿਚਾਰਨ ਪਤਾ ਨਹੀਂ ਕਿਧਰੋਂ ਕਿਧਰੋਂ ਇਕੱਠੇ ਕੀਤੇ ਵਿਚਾਰਨ ਪੈਸੇ ਪੂਸੇ ਘਰ ਘਰ ਗੈਨੇ ਰੱਖਿਆ ਹਨ ਤੇ ਇਕੱਲਾ ਇਕੱਲਾ ਸੀਗਾ ਸਹਾਰਾ ਸੀ ਮਾਂ ਪਿਓ ਦਾ ਪੇ ਸ਼ੂਗਰ ਦਾ ਮਰੀਜ਼ ਆ ਮਾਂ ਓਦਾਂ ਵਿਚਾਰੀ ਮੰਗ ਮੁੱਕੇ ਮੰਗਣ ਮੰਗਣ ਜਾਂਦੀ ਹੈ ਕਿ ਠੀਕ ਆ ਕਿ ਨਹੀਂ ਜਲਦੀ ਸਾਡੇ ਹਾਲਾਤ ਆ ਠੀਕ ਆ ਮੇਰੇ ਇੰਨੇ ਹੈ ਨਹੀਂ ਠੀਕ ਆ ਤੇ ਭੇਜਿਆ ਸੀ ਕਮਾਈ ਕਰਨ ਵਾਸਤੇ ਪਤਾ ਨਹੀਂ ਹੁਣ ਉੱਥੇ ਜਾ ਕੇ ਕਿਹੜਾ ਕੋਈ ਦਸ਼ਮਨ ਜੰਮਿਆ ਜਾਂ ਕਿਦਾਂ ਪਰ ਸਾਨੂੰ ਲੱਗਦਾ ਨਹੀਂ ਸਾਡਾ ਮੁੰਡਾ ਇਹਦਾ ਕਿ ਹਾਲਾਤ ਕਰੇਗਾ ਵੀ ਜਾ ਆਪਣੀ ਮਤਲਬ ਹੀ ਮੌਤ ਆਪੀ ਲਾਊਗਾ ਬੰਦਾ ਦਾ ਪਾਸੇ ਮੈਂ ਆਪਣੀ ਮੌਤ ਲਵਾ ਮੇਰੇ ਪਿੱਛੇ ਮਾਂ ਪਿਓ ਦਾ ਸਹਾਰਾ ਹੈ ਨਹੀਂ ਕੋਈ ਇਹਦਾ ਕਮਾਈ ਕਰਨ ਭੇਜਿਆ ਸੀ ਪਤਨ ਜੋ ਪ੍ਰਮਾਤਮਾ ਨੂੰ ਕੋਈ ਮਨਜ਼ੂਰ ਹੈ ਤਾਂ ਜੈਂ ਪਤਾ ਨਹੀਂ ਕਿਸੇ ਦੀ ਮਤਲਬ ਇਹ ਸਾਜਸ ਹੋ ਸਕਦੀ ਆ ਤੇ ਬਾਕੀ ਹੱਥ ਜੋੜ ਕੇ ਸਾਡੀ ਬੇਨਤੀ ਇਹ ਹੀ ਹੈ ਵੀ ਮੰਦਰੀ ਡੱਡ ਵੱਡੀ થી ਆਈ ਜਾਵੇ ਵੱਧ ਤੋਂ ਵੱਧ ਇਹਨਾਂ ਦਾ ਹਿੱਸਾ ਲਈ ਜਾਵੇ ਸਰਕਾਰ ਅਗੇ ਇਹ ਹੀ ਮੰਗਿਆ ਸਾਡੀ ਬਸ ਉਹ ਮੰਗਤਰਾ ਮੋਦ ਨਾਮ ਸੀਗਾ ਉਹਦੀ 23 ਸਾਲ ਉਮਰ ਸੀਗੀ ਤੇ ਕੰਟਰੀ ਅਰਮੀਨੀਆ ਸੀਗੀ ਉਹ ਕੰਮ ਕਰਨ ਲਈ ਗਿਆ ਸੀਗਾ ਸਾਨੂੰ ਪਤਾ ਨਹੀਂ ਲੱਗਾ ਉਹ ਕੰਮ ਕਰਦਾ ਸੀਗਾ ਉੱਥੇ ਪਹਿਲਾ ਬਾਅਦ ਚ ਪਤਾ ਨਹੀਂ ਉਹਦੀ ਕਿਦਾਂ ਡੈਥ ਹੋ ਗਈ ਕਿੰਨਾ ਕੁ ਟਾਈਮ ਪਹਿਲੇ ਗਿਆ ਸੀ ਉਹ ਤੇਰਾ ਫਰਵਰੀ ਦਾ ਗਿਆ ਸੀਗਾ 1 ਮਹੀਨਾ 10 ਦਿਨ ਹੋ ਗਏ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਇਹ ਬਦਚੋ ਬਾਰ ਉਹ ਪੁਲਸੀ ਦਾ ਫੋਨ ਆਇਆ ਸੀਗਾ ਜੀ ਕੀ ਗਿਆ ਸੀ ਉਹਨਾਂ ਨੇ ਕਹਿੰਦੇ ਸੀਗੇ ਕਿ ਤੁਹਾਡੇ ਮੁੰਡੇ ਨੇ ਸੁਸਾਈਡ ਕਰ ਲਿਆ ਜੀ ਪਰੇਸ਼ਾਨ ਰਹਿੰਦਾ ਸੀ ਜੇ ਸੁਸਾਈਡ ਕੀਤਾ ਜਾਂ ਕੋਈ ਹੋਰ ਕਾਰਨ ਸੀ ਜੀ ਠੀਕ ਕਿਸੇ ਗਵਾਹੀ ਨਾਲ ਨਹੀਂ ਪਤਾ ਕੀ ਕੀ ਗੱਲ ਹੋਈ ਸੀਗੀ ਉੱਥੇ ਉਹਨੇ ਉਹੀ ਜਾਣਦਾ ਤੁਹਾਨੂੰ ਕੀ ਲੱਗਦਾ ਜਿਹੜਾ ਉਹ ਕਹਿ ਰਿਹਾ ਸੁਸਾਈਡ ਕੀਤਾ ਹੈ ਹੋ ਸਕਦਾ ਉਹਨੇ ਸੁਸਾਈਡ ਕੀਤਾ ਜਾਂ ਕੋਈ ਹੋਰ ਕਾਰਨ ਹੋਤਾ ਇੰਨਾ ਨਹੀਂ ਪਤਾ ਵਾ ਜੀ ਉਹਨੇ ਪੁਲਿਸ ਇਨਕੁਆਇਰੀ ਕਰਨੀ ਫਿਰ ਪਤਾ ਲੱਗਣਾ ਜੀ ਦੇ ਕਿੰਨੇ ਭੈਂਪਰਾ ਹੈਗੇ ਇੱਕ ਹੀ ਬ੍ਰਦਰ ਆ ਇੱਕ ਸਿਸਟਰ ਬਸ ਫਾਦਰ ਕੀ ਕਰਦੇ ਹਨ ਫਾਦਰ ਇਦਾਂ ਹੀ ਮਜ਼ਦੂਰੀ ਕਰਦੇ ਆ ਜੀ ਕਿ ਕੀ ਮੰਗ ਕੀ ਕਰਨਾ ਚਾਹੁੰਦੇ ਫਾਦਰ ਕਿ ਇੱਕ ਵਾਰੀ ਡਰੱਡ ਬੋਡੀ ਬਸ ਘਰੇ ਭੇਜ ਦੇਣ ਜੀ ਦਾ ਲੜਕਾ ਸਿਹਰਦੀ ਕਿੰਨੇ ਗਮਾਂ ਸੀ ਉਮਰ ਕੋਈ ਹੋਣੀ 20 22 ਸਾਲ ਦਾ ਹੋਣਾ ਮੈਂ ਜਿੰਨਾ ਦੱਸ ਤਾ ਡੇਥ ਬਸ ਇਥੋਂ ਕਹਿੰਦੇ ਮਤਲਬ ਸਭਾ ਕੇ ਮਹੀਨਾ ਹੋਇਆ ਲਈ ਕੰਮ ਵਾਸਤੇ ਬਾਹਰ ਗਿਆ ਵਾ ਹਰਮੀਨੀਆ ਦੱਸਦੇ ਆ ਤੇ ਪੰਜ ਚਾਰ ਦਿਨ ਹੋਏ ਆ ਕਹਿੰਦੇ ਵੀ ਉਹਦੀ ਮੌਤ ਹੋ ਗਈ ਆ ਪਰ ਮੈਨੂੰ ਤਾਂ ਨਹੀਂ ਲੱਗਦਾ ਵੀ ਉਹਦੀ ਮੌਤ ਹੋਈ ਹੈ ਮੈਨੂੰ ਤਾਂ ਇੰਜ ਹੀ ਲੱਗਦਾ ਵੀ ਸਾਜ਼ਿਸ਼ ਹੈ ਕੋਈ ਵੀ ਉਹਦੀ ਉਹਦਾ ਮਰਡਰ ਕੀਤਾ ਗਿਆ ਕਿਦਾਂ ਦਾ ਸੁਭਾਅ ਕਿਦਾਂ ਹੈ ਕਿ ਮੰਨ ਲੀਂ ਪ੍ਰਚਾਰ ਵਗੈਰਾ ਵੀ ਰੰਗ ਤੇ ਬਿਸਤਰੀ ਗੱਲ ਵਜਿਤਰੋ ਕਹਿ ਰਹੇ ਕਿ ਸੁਸਾਇਡ ਕੀਤਾਗਾ ਤੁਹਾਨੂੰ ਕੀ ਲੱਗਦਾ ਸੁਸਾਇਡ ਨਹੀਂ ਹੈਗਾ ਨਹੀਂ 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 ਇਦਾਂ ਦੀ ਕੋਈ ਗੱਲ ਨਹੀਂ ਉਹ ਬੜਾ ਮੁੰਡਾ ਬਹੁਤ ਵਧੀਆ ਸੀਗਾ ਤੇ ਜਦੋਂ ਵੀ ਉਹ ਮਿਲਦੇ ਹੁੰਦੇ ਸੀਗੇ ਉਹ ਬੜੀ ਇੱਜ਼ਤ ਕਰਦਾ ਸੀਗਾ ਸਾਡੀ ਤੇ ਉਹਨੇ ਅੰਦਰ ਵੜ ਜਾਣਾ ਆ ਕੇ ਕਹਿਣਾ ਭਾਜੀ ਦੱਸੋ ਸੇਵਾ ਕਰਨੀ ਉਹਨੇ ਪੂਰੀ ਭਾਜੀ ਮੈਂ ਆ ਲੈਉਣਾ ਮੈਂ ਆ ਲੈਉਣਾ ਮੈਂ ਕਹਿੰਦਾ ਨਹੀਂ ਤੂੰ ਆਪਣਾ ਮਤਲਬ ਕੰਮ ਕਰ ਇਹ ਸਭ ਕੁਝ ਸਾਨੂੰ ਠੀਕ ਹੈ ਵਧੀਆ ਮੁੰਡਾ ਸੀ ਇੱਜ਼ਤਦਾਰ ਸੀਗਾ ਇੱਜ਼ਤਦਾਰ ਮਾਪਿਆਂ ਦਾ ਮੁੰਡਾ ਸੀਗਾ ਔਰ ਜਵਾਨ ਸੀਗਾ ਤੇ ਕਮਾਈ ਕਰਨ ਗਿਆ ਆ ਉਹ ਭਵਿੱਖ ਬਣਾਉਣ ਗਿਆ ਸੀਗਾ ਆਪਣਾ ਤੇ ਆਪਣੇ ਪਰਿਵਾਰ ਦਾ ਵੀ ਮੈਂ ਗਰੀਬੀ ਕੱਢ ਸਕਾਂ ਤੇ ਬਾਕੀ 2-3 ਦਿਨ ਤੋਂ ਸਾਨੂੰ ਜਦੋਂ ਪਤਾ ਲੱਗਿਆ ਕਿ ਉਹਦੀ ਡੈਥ ਹੋ ਗਈ ਆ ਸੋ ਅਸੀਂ ਫਿਰ ਥੋੜੇ ਰਜੇਵੇ ਸੀਗੇ ਸਾਨੂੰ ਫਿਰ ਅੱਜ ਟਾਈਮ ਕੱਢ ਕੇ ਤਾਂ ਅਫਸੋਸ ਕਰਨ ਆਏ ਸੀ ਤੇ ਪਰਿਵਾਰ ਦੇ ਹਾਲਾਤ ਵੀ ਬਹੁਤ ਮਾੜੇ ਆ ਪਰਿਵਾਰ ਦੇ ਹਾਲਾਤ ਤਾਂ ਦੇਖ ਲੋ ਜੀ ਇਕੱਲਾ ਇਕਲਤਾ ਮੁੰਡਾ ਹਾਂਜੀ ਹਾਂਜੀ ਉਹ ਭੈਣ ਭਰਾ ਮਤਲਬ ਦੋਨੋਂ ਸੀਗੇ ਛੋਟੀ ਉਹਦੀ ਸਿਸਟਰ ਤੇ ਮਤਲਬ ਉਹ ਵਿਆਹੀ ਹੋਈ ਆ ਤੇ ਇਹ ਜੇ ਮਤਲਬ ਇਹਦਾ ਵਿਆਹ ਕਰਨਾ ਸੀਗਾ ਇਹ ਕਹਿੰਦਾ ਸੀ ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋ ਕੇ ਤਾਂ ਫਿਰ ਆਪਣਾ ਵਿਆਹ ਕਰਾਉਣਾ ਤੇ ਘਰ ਦੇ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਆ ਆਲੇ ਦੁਆਲੇ ਕੈਮਰਾ ਮਾਰ ਕੇ ਵੀ ਘਰ ਦੇ ਹਾਲਾਤ ਬਹੁਤ ਮਾੜੇ ਆ ਮੇਰੇ ਖਿਆਲ 10-15 ਸਾਲ ਹੋ ਗਿਆ ਮਕਾਨ ਬਣਾਇਆ ਨੂੰ ਇਹਨਾਂ ਨੇ ਪਤਾ ਨਹੀਂ ਕਰਜਾ ਕਰਜਾ ਚੱਕ ਕੇ ਪਹਿਲਾਂ ਮਕਾਨ ਬਣਾਏ ਆ ਤੇ ਅੱਜ ਤੱਕ ਇਹਨਾਂ ਦੇ ਦਰਵਾਜ਼ੇ ਨਹੀਂ ਲੱਗੇ ਵਿਚਾਰਿਆਂ ਦੇ ਪਲਾਸਟਰ ਨਹੀਂ ਹੋਇਆ ਤੇ ਪਰ ਆਪਣੇ ਬੱਚੇ ਦੇ ਮਤਲਬ ਜਿਹੜੇ ਉਹਦੇ ਸ਼ੌਂਕ ਸੀਗੇ ਪੂਰੇ ਕਰਨ ਵਾਸਤੇ ਇਹਨਾਂ ਨੇ ਵਿਆਜ ਤੇ ਪੈਸਾ ਚੱਕ ਕੇ ਤਾਂ ਉਹਨੂੰ ਵਿਦੇਸ਼ ਭੇਜ ਦਿੱਤਾ ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਬੱਚੇ ਦੀ ਜਾ ਕੇ ਉੱਥੇ ਮੌਤ ਹੋ ਜਾਣੀ ਨਰਿੰਕ ਗਵਾਰਾ ਸੀ ਉਹ ਵਿਆਹ ਪਰਵਾਰ ਦਾ ਕਾਫੀ ਚਾਹ ਫਿਕਰ ਜੀ ਬਿਲਕੁਲ ਹਾਂਜੀ ਦੇਖੋ ਜੀ ਮਾਪਿਆਂ ਨੂੰ ਤਾਂ ਚਾਹ ਬਹੁਤ ਹੁੰਦੀ ਐ ਪਰ ਉਹਦੇ ਆਰਮਾਨ ਸੀਗੇ ਕਿ ਮੈਂ ਕੁਝ ਵਧੀਆ ਬਣ ਕੇ ਤਾਂ ਫੇਰ ਹੀ ਮਤਲਬ ਗ੍ਰਿਸ਼ਤੀਦਾਰ ਬਣਾ ਤੇ ਬਾਕੀ ਮੇਰੀ ਤਾਂ ਇਹ ਹੀ ਪੰਜਾਬ ਸਰਕਾਰ ਦੇ ਅੱਗੇ ਮੰਗ ਹੈ ਹੱਥ ਜੋੜ ਕੇ ਬੇਨਤੀ ਹੈ ਕਿ ਗਰੀਬ ਪਰਿਵਾਰ ਆ ਇਹਨਾਂ ਦੀ ਸੁਣਵਾਈ ਕੀਤੀ ਜਾਵੇ ਤੇ ਕਿਉਂਕਿ ਅੱਜ ਜੇ ਇਹ ਡੈਡ ਬੋਡੀ ਦੀ ਗੱਲ ਕਰਦੇ ਆ ਵੀ ਡੈਡ ਬੋਡੀ ਇਹਨਾਂ ਨੂੰ ਇੱਥੇ ਚਾਹੀਦੀ ਐ ਉਹ ਕਹਿੰਦੇ ਵੀ ਚਲੋ ਸਾਡਾ ਬੱਚਾ ਹੁਣ ਸਾਨੂੰ ਜਾਂਦੀ ਵਾਰੀ ਅਸੀਂ ਉਹਦਾ ਮੂੰਹ ਤਾਂ ਦੇਖ ਲਈਏ ਪਰ ਗੱਲ ਇਹ ਆ ਵੀ ਇਹ ਇੰਨਾ ਪੈਸਾ ਅਫੋਰਡ ਨਹੀਂ ਕਰ ਸਕਦੇ 5-7 ਲੱਖ ਦੀ ਮੰਗ ਕੀਤੀ ਜਾ ਰਹੀ ਹੈ ਵੀ ਇੰਨਾ ਪੈਸਾ ਲੱਗੇਗਾ ਡੈੱਡ ਬੋਡੀ ਇੱਥੇ ਲਿਆਉਣ ਵਾਸਤੇ ਕਹਿੰਦੇ ਸਟ੍ਰਾਈਕ ਕੀਤਾ ਜਿੱਦਾਂ ਇਹਨਾਂ ਦਾ ਫੋਨ ਆਇਆ ਕਿ ਸਟ੍ਰਾਈਕ ਕੀਤਾ ਤੁਹਾਨੂੰ ਕੀ ਲੈ ਲਵੋ ਸਟ੍ਰਾਈਕ ਕੋਈ ਪਰੇਸ਼ਾਨ ਕੋਈ ਪਰੇਸ਼ਾਨੀ ਠੀਕ ਠਾਕ ਮਿਲ ਕੇ ਗਿਆ ਇੱਥੋਂ ਕਿ ਮੈਂ ਆਪਣੀ ਕਮਾਈ ਕਰਕੇ ਫੇਰ ਆਵਾਂਗਾ ਇੱਥੋਂ ਕੋਈ ਗੱਲ ਬਾਤ ਸਾਡੇ ਕੋਲ ਨਹੀਂ ਬਿਲਕੁਲ ਤੰਦਰੁਸਤ ਗਿਆ ਮੱਥਾ ਟੇਕ ਕੇ ਇੱਥੋਂ ਗਿਆ ਕੋਈ ਗੱਲ ਬਾਤ ਨਹੀਂ ਕੀਤੀ ਉਹ ਕੰਮ ਕਰਨ ਵਾਸਤੇ ਗਿਆ ਇੱਕ ਦੋਰੀ ਫੋਨ ਕੀਤਾ ਮੈਨੂੰ ਕੰਮ ਨਹੀਂ ਮਿਲਦਾ ਚਲੋ ਇਹ ਕੰਮ ਮਿਲ ਜਾਏਗਾ ਕਹਿੰਦਾ ਮੈਨੂੰ ਕੋਈ ਗੱਲ ਨਹੀਂ ਬਾਕੀ ਇੰਨਾ ਨਹੀਂ ਪਤਾ ਸਾਨੂੰ ਇਹੋ ਜੇ ਕੰਮ ਕਰ ਜਾਵੇ ਉਹ ਤੁਹਾਨੂੰ ਕਿਹਨਾਂ ਸੁਇਸਾਈਡ ਕੀਤਾ ਹੋਏਗਾ ਜਾਂ ਮਰਡਰ ਕੀਤਾ ਜਿਸ ਤਰ੍ਹਾਂ ਪਰਿਵਾਰ ਕਰ ਨਹੀਂ ਉਹ ਇਦਾਂ ਦਾ ਦਲੇਰ ਬੰਦਾ ਹੈ ਇਦਾਂ ਦਾ ਕੰਮ ਕਰ ਨਹੀਂ ਸਕਦਾ ਥੋੜੀ ਆਪਣੇ ਆਪ ਉਹ ਜਿੱਦਾਂ ਕੋਈ ਨਾ ਕੋਈ ਉਹਨਾਂ ਵਾਰਤਤ ਹੋਈ ਹੈ ਇਦਾਂ ਕੋਈ ਹੋ ਗਈ ਹੈ ਨਹੀਂ ਤੇ ਕਰਨ ਵਾਲਾ ਜਾ ਨਹੀਂ ਹੈਗਾ ਮੁੰਡਾ ਤੁਹਾਨੂੰ ਕਿਹੜਾ ਆਏ ਦਿਨ ਪੰਜਾਬ ਦੇ ਨੌਜਵਾਨਾਂ ਦੀ ਪ੍ਰੀਖਿਆਵਾਂ 'ਚ ਮੋਟਾ ਹੋ ਰਹੀ ਹੈ ਕਿਸ ਤਰ੍ਹਾਂ ਦੇ ਉਦੇ ਕੰਮ ਇਥੇ ਮਿਲਿਆ ਨਹੀਂ ਉਹਨੂੰ ਕੰਮ ਬੜੀ ਕੋਸ਼ਿਸ਼ ਕੀਤੀ ਕੰਮ ਨੂੰ ਜਾਂਦਾ ਰਿਹਾ ਕੰਮ ਨਹੀਂ ਮਿਲਦਾ ਰਿਹਾ ਉਹ ਦੁਖੀ ਹੋ ਕੇ ਘਰ ਆ ਜਾਂਦਾ ਰਿਹਾ ਫਿਰ ਉਹਨਾਂ ਨੇ ਮੰਗੀ ਜਿੱਤੀ ਘਰਦਿਆਂ ਨੂੰ ਮੈਨੂੰ ਬਾਹਰ ਭੇਜੋ ਉਹਨਾਂ ਕਰਜ਼ਾ ਚੁੱਕੇ ਲੱਖ ਡੇਢ ਲੱਖ ਰੁਪਈਆ ਮੈਨੂੰ ਬਾਹਰ ਭੇਜਿਆ ਵਿਆਜੀ ਪੈ ਚੱਕੇ ਹੋਏ ਨੇ ਤੋਂ ਆਪਣੇ ਕੰਮ ਕਰਨ ਵਾਸਤੇ ਗਿਆ ਉਹਨੂੰ ਜਿੰਨੀ ਪਤਾ ਹੀ ਨਹੀਂ ਮੇਰੇ ਨਾਲ ਕੰਮ ਹੋ ਜਾਣਾ ਉਹ ਤਾਂ ਕਹਿੰਦਾ ਚਲੋ ਇਹ ਕਿ ਸਾਲ ਦੋ ਸਾਲ ਆ ਕੇ ਆਪਣੇ ਘਰ ਆਏਗਾ ਸਾਨੂੰ ਜੀ ਤਰਾ ਕੰਮ ਕਰਕੇ ਨਾ ਇਸ ਬੰਦੇ ਕੁਆਰਾ ਸੀ ਉਹ ਵਿਆਹ ਹੀ ਆਲੀ ਭੈਣ ਉਹਦੀ ਵੱਡੀ ਵਿਆਹੀ ਆਪ ਕੁਆਰਾ ਸੀ ਉਹ ਕਹਿੰਦਾ ਮੈਂ ਆ ਕੇ ਵਿਆਹ ਕਰਵਾਵਾਂਗਾ ਮੇਰਾ ਮਾੜਾ ਮੂੜਾ ਮੇਰਾ ਘਰ ਬਣ ਜਾਵੇ। ਥੋ ਇੰਨਾ ਕੀ ਪਤਾ ਕਿ ਕਰਮਾਂ ਨੂੰ ਆ ਕੰਮ ਹੋ ਜਾਣਾ। ਇੰਨਾ ਨਹੀਂ ਸਾਨੂੰ ਕੋਈ ਪਤਾ। ਕੀ ਮੰਗ ਕਰੀ? ਮੰਗ ਹੈ ਹੋਈ ਸਰਕਾਰ ਨੂੰ ਲੈਡ ਬੋਡੀ ਦਿੱਤੀ ਜਾਵੇ ਗਰੀਬੀ ਹਾਲਾਤ ਦਾ ਖਿਆਲ ਕਰੇ। ਸਭ ਤੋਂ ਵੱਡੀ ਇਹੋ ਹੀ ਗੱਲ ਹੈ।